ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਰਵਨੀਤ ਕੌਰ ਸਿੱਧੂ। ਅੱਜ ਆਪਾਂ ਤੁਹਾਡੇ ਵਾਸਤੇ ਤੇ ਵੀਡੀਓ ਫੁੱਲ ਡਿਟੇਲ ਦੇ ਵਿੱਚ ਲੈ ਕੇ ਆਏ ਹਾਂ ਸੂਟਾਂ ਦੀ। ਭੈਣਾਂ ਕਹਿੰਦੀਆਂ ਨੇ ਵੀ ਭੈਣੇ ਵੀਡੀਓ ਛੋਟੀ ਹੁੰਦੀ, ਉਹਦੇ ਵਿੱਚ ਇੰਨਾ ਪਤਾ ਨਹੀਂ ਚੱਲਦਾ, ਵੀ ਜੇਕਰ ਅਸੀਂ ਤੁਹਾਨੂੰ ਸਕਰੀਨਸ਼ਾਟ ਖਿੱਚ ਕੇ ਭੇਜਣਾ ਹੁੰਦਾ ਤਾਂ ਵੀ ਨਹੀਂ ਪਤਾ ਚੱਲਦਾ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਅਠਾਰਾਂ ਉੱਨੀ ਇੰਚ ਵਾਲੇ ਦਾ ਘੇਰਾ ਰੈਡੀ ਹੋਊਗਾ। ਜ਼ਿਆਦਾ ਵਾਲੇ ਨੇ ਕਰਨਾ, ਇੱਥੇ ਤੁਸੀਂ ਪਾਈਪਿੰਗ ਲਾ ਸਕਦੇ ਹੋ, ਇਹਨੂੰ ਪੈਨਲ ਬਣਾ ਸਕਦੇ ਹੋ। ਤੇ ਇਸ ਦੇ ਉੱਪਰ ਨੈਕ ਬਣਿਆ ਹੋਇਆ ਹੈਗਾ। ਇਹਦਾ ਨੈਕ ਦੀ ਇਹ ਲੈਂਥ ਹੈਗੀ ਚੁਤਾਲੀ ਇੰਚ, ਸਾਢੇ ਚੁਤਾਲੀ। ਔਰ ਇਸ ਦੀ ਬੈਕ ਨੈਕ ਦੇ ਉੱਪਰ, ਬੈਕ ਸ਼ਰਟ ਦੇ ਉੱਪਰ ਵੀ ਬੂਟੀ ਬਣੀ ਹੋਈ ਹੈ ਛੋਟੀ ਛੋਟੀ, ਤੁਸੀਂ ਚੈੱਕ ਕਰੋ, ਬੜੀ ਨੀਟ ਐਂਡ ਕਲੀਨ ਜੀ ਆ। ਜਿਹੜਾ ਇਹ ਵਰਕ ਆ ਜਾਊਗਾ, ਇਹ ਵਰਕ ਇਸ ਦੀ ਬਾਜੂ ਤੇ ਪੌਂਚੇ ਤੇ ਆ ਜਾਊਗਾ। ਇਸ ਦੇ ਨਾਲ ਟਾਈ ਡਾਈ ਦੁਪੱਟਾ ਆਊਗਾ। ਇਹ ਸੂਟ ਦਾ ਰੇਟ ਵਿਦਆਊਟ ਦੁਪੱਟਾ ਸੋਲਾਂ ਸੌ, ਦੁਪੱਟੇ ਦੇ ਨਾਲ ਬਾਈ ਸੌ ਤੇ ਸ਼ਿਪਿੰਗ ਇਸ ਦੀ ਬਿਲਕੁਲ ਫ੍ਰੀ ਰਹੂਗੀ। ਇਸ ਦੇ ਵਿੱਚ ਇੱਕ ਹੋਰ ਕਲਰ ਆ ਗਿਆ, ਤੁਹਾਨੂੰ ਚੈੱਕ ਕਰਾਉਣੇ ਆ। ਜਿਹੜਾ ਇਹ ਵਾਲਾ ਕਲਰ ਹੈ, ਇਹ ਗਾਜਰੀ ਕਲਰ ਹੈਗਾ। ਦੇਖੋ, ਬਹੁਤ ਸੋਹਣਾ ਕੰਟਰਾਸਟ ਹੋਇਆ ਹੋਇਆ ਔਰ ਨੀਟ ਐਂਡ ਕਲੀਨ ਜਿਹਾ ਬਿਲਕੁਲ ਕੰਮ ਹੋਇਆ ਹੈਗਾ। ਕੋਈ ਇਹਦੇ ਵਿੱਚ ਜ਼ਿਆਦਾ ਐਵੇਂ ਹੈ ਨਾ ਘਾਚਾ ਮਾਚਾ ਨਹੀਂ ਕਲਰਾਂ ਦਾ, ਤੁਸੀਂ ਚੈੱਕ ਕਰੋ। ਤੇ ਇਹ ਇਸ ਐਵੇਂ ਪੈਨਲ ਆ ਜਾਣਗੇ ਤੇ ਬਾਜੂ ਪੌਂਚਾ ਆ ਜਾਊਗਾ। ਉਹਦਾ ਸੈਕਿੰਡ ਕਲਰ ਹੈ ਇਹ ਜੀ, ਤੇ ਇਹ ਵਾਲਾ ਵਰਕ ਇਸ ਦੀ ਬੈਕ ਤੇ ਆ ਜਾਊਗਾ। ਇਹ ਸੂਟ ਦਾ ਰੇਟ ਵਿਦਆਊਟ ਦੁਪੱਟਾ ਸੋਲਾਂ ਸੌ, ਦੁਪੱਟੇ ਨਾਲ ਛੱਬੀ ਸੌ, ਸ਼ਿਪਿੰਗ ਫ੍ਰੀ ਰਹੇਗੀ। ਔਰ ਥਰਡ ਸੂਟ ਲੈ ਕੇ ਆਏ ਆਪਾਂ ਤੁਹਾਡੇ ਵਾਸਤੇ ਇਹ ਵਾਲਾ। ਇਹ ਇਸ ਦੇ ਉੱਪਰ ਨੂੰ ਪੈਨਲ ਜਾਂਦੇ ਨੇ, ਠੀਕ ਹੈ ਜੀ। ਕਾਟਨ ਦੇ ਉੱਪਰ ਦੀਪ ਦੇ ਸਟੱਫ ਦੇ ਉੱਪਰ ਰੈਡੀ ਹੋਇਆ ਹੋਇਆ। ਇਸ ਦੀ ਪੌਂਚੇ ਬਾਜੂ ਦੇ ਉੱਪਰ ਵਰਕ ਹੈਗਾ। ਇਹ ਵਾਲਾ ਵਰਕ ਇਸ ਦੇ ਪੌਂਚੇ ਦੇ ਉੱਪਰ ਆ, ਠੀਕ ਹੈ ਜੀ। ਇਹ ਸੂਟ ਦਾ ਰੇਟ ਵਿਦਆਊਟ ਦੁਪੱਟਾ ਚੌਦਾਂ ਸੌ, ਦੁਪੱਟੇ ਦੇ ਨਾਲ ਦੋ ਹਜ਼ਾਰ ਤੇ ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ। ਜਿਹੜਾ ਇਸ ਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ, ਉਹ ਤੁਸੀਂ ਪਲੀਜ਼ ਚੈੱਕ ਕਰ ਸਕਦੇ ਹੋ। ਟਾਈ ਡਾਈ ਚਨੌਨ ਦਾ ਦੁਪੱਟਾ ਹੈਗਾ ਤੇ ਉੱਪਰ ਇਹਦੇ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਆਹ ਦੇਖੋ, ਆਹ ਦੇਖੋ, ਆਹ ਸਿੱਧਾ ਪਾਸਾ, ਸੌਰੀ, ਤੁਸੀਂ ਚੈੱਕ ਕਰੋ, ਠੀਕ ਹੈ ਜੀ। ਥਰਡ ਸੂਟ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਆਫ ਵਾਈਟ ਕਲਰ ਦਾ। ਹਾਂਜੀ, ਜਿਹੜਾ ਇਹ ਵਾਲਾ ਸੂਟ ਆ, ਇਹਦੀ ਆਪਾਂ ਨੂੰ ਬਹੁਤ ਜ਼ਿਆਦਾ ਡਿਮਾਂਡ ਆ ਕਸਟਮਰ ਦੀ। ਇਹ ਆਫ ਵਾਈਟ ਫਿਓਨਾ ਦੇ ਉੱਪਰ ਵੀ ਰੈਡੀ ਕਰਦੇ ਆ ਤੇ ਕਾਟਨ ਦੇ ਉੱਪਰ ਵੀ ਰੈਡੀ ਕਰਦੇ ਆ। ਦੇਖੋ, ਸਾਰੇ ਦੇ ਵਿੱਚ ਛੋਟੀ ਛੋਟੀ ਬੂਟੀ ਦਿੱਤੀ ਗਈ ਹੈ ਜੀ। ਬਹੁਤ ਨੀਟ ਐਂਡ ਕਲੀਨ ਜਿਹਾ ਸਾਰਾ ਕੰਮ ਹੋਇਆਗਾ। ਇਹ ਇਸ ਦੀ ਬਾਜੂ ਦੇ ਉੱਪਰ ਆ ਗਈ ਔਰ ਇਹ ਇਸ ਦੇ ਪੌਂਚੇ ਦੇ ਉੱਪਰ ਆ ਗਿਆ। ਬਿਲਕੁਲ ਦੇਖੋ, ਕਲਰ ਕੰਟਰਾਸਟ ਮੈਚ ਹੁੰਦੇ ਨੇ ਹਨਾ, ਕੋਈ ਐਵੇਂ ਕੋਈ ਕਾਚਾ ਮਾਚਾ ਨਹੀਂ ਜ਼ਿਆਦਾ ਆਪਾਂ ਕੀਤਾ ਹੋਇਆ। ਇਹ ਇਸ ਦੇ ਨਾਲ ਟਾਈ ਡਾਈ ਚਨੌਨ ਦਾ ਦੁਪੱਟਾ ਆ ਗਿਆ, ਤੁਸੀਂ ਚੈੱਕ ਕਰੋ ਜੀ। ਆ ਦੇਖੋ, ਇਹ ਐਵੇਂ ਰੈਡੀ ਹੁੰਦਾ ਹੈਗਾ। ਇਹ ਸੂਟ ਦਾ ਰੇਟ ਵਿਦਆਊਟ ਦੁਪੱਟਾ ਪੰਦਰਾਂ ਸੌ, ਦੁਪੱਟੇ ਨਾਲ ਇੱਕੀ ਸੌ ਤੇ ਸ਼ਿਪਿੰਗ ਫ੍ਰੀ ਰਹੂ। ਅਜਿਹੀਆਂ ਵੀਡੀਓ ਦੇਖਣ ਵਾਸਤੇ ਮੇਰਾ ਪੇਜ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਭੈਣਾਂ ਤੱਕ ਜ਼ਰੂਰ ਪਹੁੰਚਾਓ। ਧੰਨਵਾਦ ਜੀ।